ਅੱਜ ਅਸੀਂ ਗੱਲ ਕਰਾਂਗੇ ਉਹਨਾਂ Grounding Techniques ਦੀ ਜਿਨ੍ਹਾਂ ਨੂੰ ਅਪਣਾ ਕੇ ਤੁਸੀਂ ਆਪਣੀ ਐਂਜ਼ਾਇਟੀ ਨੂੰ, ਘਬਰਾਹਟ ਨੂੰ, ਟੈਨਸ਼ਨ ਨੂੰ, overthinking ਨੂੰ ਕੁਝ ਹੀ ਮਿੰਟਾਂ ਦੇ ਵਿੱਚ ਜਿਹੜਾ ਕੰਟਰੋਲ ਕਰ ਸਕਦੇ ਹੋ। ਤੇ ਇਹਨਾਂ ਟੈਕਨੀਕਸ ਦੀ ਵਰਤੋਂ ਕਰਕੇ ਤੁਹਾਡੇ ਦਿਮਾਗ ਨੂੰ ਇੱਕਦਮ ਇਹ ਸੁਨੇਹਾ ਮਿਲੇਗਾ ਕਿ calm, you are safe. Ground techniques ਹੁੰਦੀਆਂ ਕੀ ਨੇ? ਇਹ ਪਾਸਟ ਦੇ ਵਿੱਚੋਂ ਤੁਹਾਨੂੰ ਕੱਢ ਕੇ ਲਿਆਉਂਦੀਆਂ ਨੇ, ਜਾਣੀ ਕਿ ਪਾਸਟ ਵਿੱਚ ਜੋ ਕੁਝ ਹੋ ਚੁੱਕਿਆ ਉਹਨਾਂ ਯਾਦਾਂ ਦੇ ਵਿੱਚੋਂ ਕੱਢਦੀਆਂ ਨੇ, ਵਰਤਮਾਨ ਵਿੱਚ ਲੈ ਕੇ ਆਉਂਦੀਆਂ ਨੇ, ਪਾਊਜ਼ ਕਰਦੀਆਂ ਨੇ। ਜਿਹੜੇ ਦਿਮਾਗ ਦੇ ਵਿੱਚ ਬਹੁਤ ਜ਼ਿਆਦਾ ਵਿਚਾਰ ਨੇ ਉਹ ਚੱਲ ਰਹੇ ਨੇ, ਵਗ ਰਹੇ ਨੇ, ਬਹੁਤ ਤੇਜ਼ੀ ਨਾਲ ਚੱਲ ਰਹੇ ਨੇ, ਉਹਨਾਂ ਨੂੰ ਸਲੋ ਡਾਊਨ ਕਰਦੇ ਨੇ ਤੇ ਤੁਹਾਨੂੰ ਰਿਲੈਕਸ ਫੀਲ ਕਰਾਉਂਦੀਆਂ ਨੇ, ਸਟੇਬਲ ਤੁਹਾਨੂੰ ਕਰਦੀਆਂ ਨੇ ਔਰ ਮਾਈਂਡ ਨੂੰ ਸ਼ਾਂਤ ਕਰਦੀ ਕਰਦੀਆਂ ਨੇ। ਇਹ anxiety, stress, depression, overthinking ਹਰ ਹਾਲਾਤ ਵਿੱਚ ਇਹ ਮਾਈਂਡ ਨੂੰ ਰਿਲੈਕਸ ਕਰਾਉਣ ਵਾਲੀਆਂ ਟੈਕਨੀਕਸ ਹੁੰਦੀਆਂ ਨੇ। ਆਪਾਂ ਇੱਥੇ ਪੰਜ ਟੈਕਨੀਕਸ ਦੀ ਗੱਲ ਕਰਨੀ ਆ ਜਿਹਦੇ ਨਾਲ ਆਪਾਂ ਇਹਨਾਂ ਚੀਜ਼ਾਂ ਤੋਂ ਜਿਹੜੇ ਇਹ ਸਟ੍ਰੈਸ ਹੈ, overthinking ਹੈ ਜਾਂ ਐਂਜ਼ਾਇਟੀ ਆ, ਘਬਰਾਹਟ ਹੈ, ਇਸ ਚੀਜ਼ ਨੂੰ ਆਪਾਂ ਕੰਟਰੋਲ ਕਰ ਸਕਦੇ ਹਾਂ ਕੁਝ ਮਿੰਟਾਂ ਵਿੱਚ। ਪੰਜ ਟੈਕਨੀਕਸ ਨੇ, ਇਹਨਾਂ ਵਿੱਚੋਂ ਤੁਸੀਂ ਕੋਈ ਵੀ ਇੱਕ ਜਾਂ ਦੋ ਟੈਕਨੀਕਸ ਨੂੰ ਯੂਜ਼ ਕਰਕੇ ਆਪਣੇ ਆਪ ਨੂੰ ਰਿਲੈਕਸ ਕਰ ਸਕਦੇ ਹੋ। ਜਿਵੇਂ ਪਹਿਲੀ ਟੈਕਨੀਕ ਹੈ ਕਿ ਤੁਸੀਂ ਆਲੇ ਦੁਆਲੇ ਦੀਆਂ, ਜਦੋਂ ਵੀ overthinking ਕਰਨ ਲੱਗਦੇ ਹੋ ਤਾਂ ਆਲੇ ਦੁਆਲੇ ਦੀਆਂ ਪੰਜ ਚੀਜ਼ਾਂ ਨੇ ਜਿਹੜੀਆਂ ਉਹ ਨੋਟਿਸ ਕਰਨੀਆਂ ਨੇ। ਉਹ ਪੰਜ ਚੀਜ਼ਾਂ ਕੋਈ ਵੀ ਹੋ ਸਕਦੀਆਂ ਨੇ ਜੋ ਤੁਹਾਡੇ ਉਸ ਟਾਈਮ ਸਾਹਮਣੇ ਨੇ। ਉਹ ਕੁਰਸੀ ਹੋ ਸਕਦੀ ਹੈ, ਜੇ ਬਾਹਰ ਕਿਤੇ ਗਾਰਡਨ 'ਚ ਬੈਠੇ ਹੋ ਤਾਂ ਉਹ ਦਰੱਖਤ, ਪੇੜ ਹੋ ਸਕਦੇ ਨੇ, ਜਾਂ ਫਿਰ ਕੋਈ ਗਰਾਊਂਡ ਹੈ ਉਹਦੇ ਵਿੱਚ ਖੇਡਦੇ ਬੱਚੇ ਹੋ ਸਕਦੇ ਨੇ, ਬਾਲ ਹੋ ਸਕਦੀ ਆ, ਘਰ ਦੇ ਅੰਦਰੋਂ ਤੁਸੀਂ ਤਾਂ ਕੰਧ ਹੋ ਸਕਦੀ ਆ, ਬੱਲਬ ਹੋ ਸਕਦਾ ਹੈ, ਜਾਂ ਕੋਈ ਘੜੀ ਹੋ ਸਕਦੀ ਹੈ, ਅਲਮਾਰੀ ਹੋ ਸਕਦੀ ਹੈ, ਕੋਈ ਵੀ ਚੀਜ਼। ਕੋਈ ਪੰਜ ਚੀਜ਼ਾਂ ਨੇ ਜਿਹੜੀਆਂ ਉਹ ਨੋਟਿਸ ਕਰਨੀਆਂ ਤੇ ਉਹਨਾਂ ਨੂੰ ਗੌਰ ਨਾਲ ਦੇਖਣਾ, ਐਵੇਂ ਮਤਲਬ ਦੇਖਣਾ ਜਿਵੇਂ ਪਹਿਲੀ ਵਾਰ ਦੇਖਿਆ ਹੋਵੇ, ਬਹੁਤ ਹੀ ਆਰਾਮ ਨਾਲ ਘੂਰ ਘੂਰ ਕੇ ਉਹਨਾਂ ਨੂੰ ਦੇਖਣਾ। ਤੇ ਇਹਦੇ ਨਾਲ ਕੀ ਹੋਏਗਾ, ਜਦੋਂ ਦਿਮਾਗ ਆ ਜਿਹੜਾ ਇਹ ਮਤਲਬ ਸੋਚ ਵਿੱਚ ਇਹ ਫਿਕਰ 'ਚ ਚਲਿਆ ਜਾਂਦਾ ਨਾ ਕਿ ਆਉਣ ਵਾਲੇ ਸਮੇਂ ਵਿੱਚ ਕੀ ਹੋਊਗਾ, ਜੇ ਐਂ ਨਾ ਹੋਇਆ, ਆਉਣ ਵਾਲੇ ਸਮੇਂ 'ਚ ਕਿਤੇ ਆਹ ਨਾ ਹੋ ਜਾਵੇ, ਤੁਹਾਡੇ ਅੰਦਰ ਜਿਹੜੇ ਫਿਕਰ ਹੈ, ਜਿਹੜੀ ਚਿੰਤਾ ਹੈ, ਕਿਸੇ ਵੀ ਪੀਰੀਅਡ ਮਤਲਬ ਕਿਸੇ ਵੀ ਚੀਜ਼ ਨੂੰ ਲੈ ਕੇ ਹੋ ਸਕਦੀ ਆ। ਆਉਣ ਵਾਲੇ ਸਮੇਂ ਵਿੱਚ ਵੀ ਕਿਤੇ ਸਾਡੇ ਨਾਲ ਆਹ ਨਾ ਵਾਪਰ ਜੇ, ਆਹ ਗੱਲਾਂ ਐਵੇਂ ਨਾ ਹੋ ਜਾਣ, ਇਹ ਕਿਉਂ ਹੋ ਗਿਆ, ਜਾਂ ਪਿਛਲਾ ਸਮਾਂ ਵੀ ਹੋ ਸਕਦਾ ਪਾਸਟ ਵਿੱਚ ਲੰਘੀਆਂ ਚੀਜ਼ਾਂ ਬਾਰੇ ਵੀ ਤੁਸੀਂ ਸੋਚ ਸਕਦੇ ਹੋ ਕਿ ਇਹ ਮੇਰੇ ਨਾਲ ਕਿਉਂ ਹੋ ਗਿਆ, ਐਵੇਂ ਕਿਉਂ ਹੋਇਆ, ਇਹ ਹੋਣਾ ਨਹੀਂ ਸੀ ਚਾਹੀਦਾ, ਜਾਂ ਕਿਤੇ ਆਉਣ ਵਾਲੇ ਸਮੇਂ ਵਿੱਚ ਮੇਰੇ ਨਾਲ ਐਵੇਂ ਨਾ ਹੋ ਜਾਵੇ, ਕੁਛ ਇੱਦਾਂ ਦੀਆਂ ਚੀਜ਼ਾਂ ਨਾ ਮੇਰੇ ਨਾਲ ਘਟ ਜਾਣ। ਤਾਂ ਜਦੋਂ ਤੁਸੀਂ ਇੱਦਾਂ ਦਿਮਾਗ ਸੋਚਦਾ ਹੋਵੇ ਤਾਂ ਜਦੋਂ ਤੁਸੀਂ ਇਹਨਾਂ ਚੀਜ਼ਾਂ ਨੂੰ, ਪੰਜ ਚੀਜ਼ਾਂ ਨੂੰ ਗੌਰ ਨਾਲ ਦੇਖੋਗੇ ਤਾਂ ਦਿਮਾਗ ਹੈ ਜਿਹੜਾ ਉਹ ਪ੍ਰੈਜ਼ੈਂਟ ਜਿਹੜਾ ਮੂਮੈਂਟ ਹੈ ਤੇ ਜਿਹੜੀ ਵਾਧੂ ਦੀ ਫਿਕਰ ਚਿੰਤਾ ਤੁਸੀਂ ਕਰ ਰਹੇ ਸੀ ਉਹਦੇ ਵਿੱਚੋਂ ਕੁਝ ਹੀ ਮਿੰਟਾਂ ਵਿੱਚ ਤੁਸੀਂ ਬਾਹਰ ਨਿਕਲ ਆਉਂਦੇ ਹੋ। ਸਟੈਪ ਦੋ, ਤੁਸੀਂ ਇਹ ਅਗਲੇ ਸਟੈਪ ਵਿੱਚ ਕਰਨਾ ਕਿ ਤੁਸੀਂ ਚੀਜ਼ਾਂ ਨੂੰ ਛੂਹ ਕੇ ਦੇਖ ਸਕਦੇ ਹੋ। ਜਿਵੇਂ ਕੋਈ ਕੱਪੜਾ ਹੈ ਹੱਥ ਵਿੱਚ, ਕੱਪੜੇ ਨੂੰ ਲੈ ਕੇ ਉਹਨੂੰ ਮਹਿਸੂਸ ਕਰਨਾ, ਉਹਦੇ ਬਾਰੇ ਸੋਚਣਾ, ਉਹਦੇ ਰੰਗ ਬਾਰੇ ਸੋਚਣਾ ਸ਼ੁਰੂ ਕਰੋ ਤੇ ਉਹਦਾ ਟੈਕਸਚਰ ਦੇਖੋ ਵੀ ਇਹ ਕਿਵੇਂ ਦਾ ਹੈ। ਜਾਂ ਕਿਤੇ ਪਾਰਕ 'ਚ ਕਿਤੇ ਬੈਠੇ ਹੋ ਤਾਂ ਇੱਕ ਪੱਤਾ ਹੱਥ 'ਚ ਲੈ ਲਓ, ਪੱਤੇ ਨੂੰ ਹੱਥ ਲਾ ਕੇ ਦੇਖੋ, ਉਹਨੂੰ ਮਹਿਸੂਸ ਕਰੋ ਵੀ ਇਹਦਾ ਇਹਦੀ ਸ਼ੇਪ, ਮਤਲਬ ਇਹ ਸਖਤ ਹੈ ਜਾਂ ਕੋਮਲ ਹੈ, ਉਹਨੂੰ ਮਹਿਸੂਸ ਕਰਨਾ। ਇੱਦਾਂ ਹੀ ਕੋਈ ਵੀ ਚੀਜ਼ ਤੁਹਾਡੇ ਹੱਥ 'ਚ ਤੁਸੀਂ ਲੈ ਲਓ, ਉਹਨੂੰ ਮਹਿਸੂਸ ਕਰਨਾ। ਇਹਦੇ ਨਾਲ ਵੀ ਕੀ ਹੁੰਦਾ, ਜਿਹੜਾ ਦਿਮਾਗ ਹੈ ਉਹ ਜਿਹੜਾ ਪ੍ਰੈਜ਼ੈਂਟ ਮੂਮੈਂਟ ਹੈ ਉਹਦੇ ਵਿੱਚ ਵਾਪਸ ਆ ਜਾਂਦਾ। ਜਿਹੜੀ ਖਿਆਲਾਂ ਵਿੱਚ ਤੁਸੀਂ ਦੁਨੀਆ ਬਣਾ ਰੱਖੀ ਹੈ, ਆਪਣੇ ਆਪ ਮਨ ਘੜਤ ਜਿਹੜੀਆਂ ਗੱਲਾਂ ਸੋਚ ਰਹੇ ਹੁੰਦੇ ਹੋ ਨਾ, ਆਉਣ ਵਾਲੇ ਸਮੇਂ ਦੀ ਜਿਹੜੀ ਚਿੰਤਾ ਜਾਂ ਡਰ ਆ, ਜਾਂ ਫਿਰ ਜਿਹੜਾ ਸਮਾਂ ਲੰਘ ਗਿਆ ਉਹਦੀ ਚਿੰਤਾ ਜਾਂ ਡਰ ਤੁਹਾਨੂੰ ਸਤਾ ਰਿਹਾ ਹੁੰਦਾ, ਤਾਂ ਇੱਕਦਮ ਜਿਹੜਾ ਦਿਮਾਗ ਹੁੰਦਾ ਹੈ ਉਹਦੇ ਵਿੱਚੋਂ ਵਾਪਸ ਆ ਜਾਂਦਾ ਨਿਕਲ ਕੇ ਵਰਤਮਾਨ ਦੇ ਵਿੱਚ। ਇਹਦੇ ਨਾਲ ਵੀ ਦਿਮਾਗ ਨੂੰ ਰਿਲੈਕਸ ਫੀਲ ਹੁੰਦਾ ਹੈ। ਸਟੈਪ ਨੰਬਰ ਤਿੰਨ ਹੈ ਜਿਹੜਾ, ਉਹਦੇ ਵਿੱਚ ਤੁਸੀਂ ਚੀਜ਼ਾਂ ਦੀ ਆਵਾਜ਼ ਸੁਣ ਸਕਦੇ ਹੋ, ਜਿਵੇਂ ਏ ਸੀ ਦੀ ਆਵਾਜ਼, ਪੱਖੇ ਦੀ ਆਵਾਜ਼ ਜਾਂ ਕੁੱਕਰ ਦੀ ਆਵਾਜ਼, ਬਾਹਰ ਕਿਸੇ ਗੱਡੀ ਦੀ ਆਵਾਜ਼, ਗਾਰਡਨ 'ਚ ਬੈਠੇ ਹੋ ਤਾਂ ਚਿੜੀਆਂ ਦੀ ਆਵਾਜ਼, ਜਾਨਵਰਾਂ ਦੀ ਆਵਾਜ਼, ਕੋਈ ਵੀ ਆਵਾਜ਼ ਧਿਆਨ ਨਾਲ ਸੁਣਨੀ ਹੈ, ਮਹਿਸੂਸ ਕਰਨੀ ਹੈ। ਇਹਦੇ ਨਾਲ ਵੀ ਜਿਹੜਾ ਦਿਮਾਗ ਹੈ ਉਹ ਕੰਟਰੋਲ ਦੇ ਵਿੱਚ ਆ ਜਾਂਦਾ ਹੈ ਤੇ ਇੱਕਦਮ ਜੋ ਵਿਚਾਰ ਉਹਦੇ ਮਨ ਦੇ ਵਿੱਚ ਫਟਾਫਟ ਫਟਾਫਟ ਜਿਹੜੇ ਚੱਲ ਰਹੇ ਸੀ, ਜਿਨ੍ਹਾਂ ਦਾ ਵਹਾਅ ਬਹੁਤ ਤੇਜ਼ੀ ਨਾਲ ਚੱਲ ਰਿਹਾ ਸੀ, ਉਹ ਸਲੋ ਹੋ ਜਾਂਦਾ ਹੈ। ਸਟੈਪ ਨੰਬਰ ਫੋਰ ਇਹ ਹੈਗਾ ਇਹ ਸਮੈਲ, ਫਰੈਗਰੈਂਸ। ਕਿਸੇ ਚੀਜ਼ ਨੂੰ ਸਮੈਲ ਕਰਨਾ, ਕੋਈ ਵੀ ਖੁਸ਼ਬੂ ਹੋ ਸਕਦੀ ਹੈ ਜਿਹਨੂੰ ਤੁਸੀਂ ਸਮੈਲ ਕਰ ਸਕਦੇ ਹੋ, ਕਿਸੇ ਪਰਫਿਊਮ ਦੀ ਜਾਂ ਖਾਣੇ ਦੀ, ਮਿੱਟੀ ਦੀ ਜਾਂ ਕਿਸੇ ਫੁੱਲ ਦੀ। ਉਸ ਖੁਸ਼ਬੂ ਨੂੰ ਮਹਿਸੂਸ ਕਰਨਾ ਕਿ ਇਹ ਕਿੱਦਾਂ ਦੀ ਖੁਸ਼ਬੂ ਆ, ਕਿਵੇਂ ਦੀ ਆ। ਇਹਦੇ ਨਾਲ ਵੀ ਜਿਹੜਾ ਦਿਮਾਗ ਹੈ ਉਹ ਪ੍ਰੈਜ਼ੈਂਟ ਮੋਮੈਂਟ ਦੇ ਵਿੱਚ ਆ ਜਾਂਦਾ ਤੇ ਦਿਮਾਗ ਦੇ ਵਿੱਚ ਚੱਲ ਰਹੀ ਜਿਹੜੀ ਦੌੜ ਭੱਜ ਹੈ ਉਹ ਸਲੋ ਹੋ ਜਾਂਦੀ ਹੈ ਤੇ ਦਿਮਾਗ ਇੱਕਦਮ ਸ਼ਾਂਤ ਹੋ ਜਾਂਦਾ ਹੈ। ਸਟੈਪ ਨੰਬਰ ਫਾਈਵ ਹੈ ਕਿ ਤੁਸੀਂ ਆਪਣੀ ਜਿਹੜਾ ਜੀਭ ਦਾ ਸਵਾਦ ਹੈ ਉਹਨੂੰ ਮਹਿਸੂਸ ਕਰਨਾ ਹੈ ਕਿ ਕੋਈ ਚੀਜ਼ ਮੂੰਹ 'ਚ ਲੈਣੀ ਹੈ, ਚਾਹੇ ਉਹ ਪਾਣੀ ਹੋਵੇ, ਚਾਹ, ਕੌਫੀ ਜਾਂ ਟੌਫੀ, ਜੋ ਵੀ ਹੈਗਾ ਜਾਂ ਜੋ ਵੀ ਤੁਸੀਂ ਖਾ ਪੀ ਰਹੇ ਹੋ, ਉਹਦਾ ਟੇਸਟ ਕਰਨਾ ਤੇ ਉਹਨੂੰ ਹੌਲੀ ਹੌਲੀ ਦਿਮਾਗ ਦੇ ਵਿੱਚ ਉਹਦੇ ਬਾਰੇ ਸੋਚਣਾ ਕਿ ਕਿੱਦਾਂ ਦਾ ਟੇਸਟ ਹੈ ਇਹ, ਕਿਵੇਂ ਦਾ ਹੈ, ਹੌਲੀ ਹੌਲੀ ਉਹਨੂੰ ਮਹਿਸੂਸ ਕਰਨਾ। ਇਹ ਵੀ ਜਿਹੜਾ ਦਿਮਾਗ ਨੂੰ, ਜਿਹੜੀ ਇਹ ਟੈਕਨੀਕ ਆ ਨਾ, ਇਹ ਦਿਮਾਗ ਨੂੰ ਰੀਸੈਟ ਕਰਦੀ ਹੈ। ਇੱਕਦਮ ਜਿਹੜੇ ਵਿਚਾਰਾਂ ਦਾ ਬਹੁਤ ਜ਼ਿਆਦਾ ਤੇਜ਼ੀ ਨਾਲ ਪ੍ਰਵਾਹ ਚੱਲ ਰਿਹਾ ਉਹਨੂੰ ਰੋਕਦੀ ਹੈ ਤੇ ਦਿਮਾਗ ਨੂੰ ਰੀਸੈਟ ਕਰਕੇ ਦੁਬਾਰਾ ਤੋਂ ਔਨ ਕਰਦੀ ਹੈ ਤੇ ਦਿਮਾਗ ਹੈ ਜਿਹੜਾ ਉਹ ਸ਼ਾਂਤ ਹੋ ਜਾਂਦਾ ਤੇ ਦੁਬਾਰਾ ਤੋਂ ਫਿਰ ਅੱਛੇ ਤਰੀਕੇ ਨਾਲ ਕੰਮ ਕਰਨ ਲੱਗਦਾ ਹੈ। ਅਗਲੇ ਸਟੈਪ ਵਿੱਚ ਤੁਸੀਂ ਚਾਰ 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 ਵਾਲੀ ਟੈਕਨੀਕ ਵੀ ਯੂਜ਼ ਕਰ ਸਕਦੇ ਹੋ। ਇਹਦੇ ਵਿੱਚ ਹੈ ਕਿ ਚਾਰ ਸੈਕਿੰਡ ਦੇ ਵਿੱਚ ਤੁਸੀਂ ਜਿਹੜਾ ਸਾਹ ਹੈ ਉਹ ਅੰਦਰ ਲੈ ਕੇ ਜਾਣਾ, ਚਾਰ ਸੈਕਿੰਡ ਹੋਲਡ ਕਰਨਾ, ਅੰਦਰ ਰੱਖਣਾ, ਰੋਕਣਾ ਔਰ ਚਾਰ ਸੈਕਿੰਡ ਦੇ ਵਿੱਚ ਫਿਰ ਉਸ ਸਾਹ ਨੂੰ ਬਾਹਰ ਕੱਢਣਾ।
ਇਹਦੇ ਨਾਲ ਵੀ ਜਿਹੜਾ ਦਿਮਾਗ ਹੈ ਉਹ ਰਿਲੈਕਸ ਹੁੰਦਾ ਹੈ ਤੇ ਉਹਨੂੰ ਸਿਗਨਲ ਜਾਂਦਾ ਹੈ ਕਿ ਐਵਰੀਥਿੰਗ is okay, ਕਿ ਸਭ ਵਧੀਆ ਹੈ, ਠੀਕ ਹੈ। ਤੇ ਜਦੋਂ ਅਸੀਂ ਬਹੁਤ ਜ਼ਿਆਦਾ overthinking ਕਰ ਰਹੇ ਹੁੰਦੇ ਹਾਂ, ਸੋਚ ਰਹੇ ਹੁੰਦੇ ਹਾਂ, ਤਾਂ ਕੀ ਹੁੰਦਾ ਹੈ ਕਿ ਵਿਚਾਰਾਂ ਦਾ ਪ੍ਰਵਾਹ ਜਿਹੜਾ ਜ਼ਿਆਦਾ ਚੱਲਣ ਕਰਕੇ ਦਿਮਾਗ ਦੇ ਵਿੱਚ ਉਹਦੀ ਸਪੀਡ ਵੱਧ ਜਾਂਦੀ ਹੈ ਤੇ ਇੱਕ ਅਲਾਰਮ ਵਾਰ-ਵਾਰ ਵੱਜਦਾ ਹੈ। ਤੇ ਇੱਦਾਂ ਜਿਹੜੀ ਇਹ ਵਾਲੀ ਟੈਕਨੀਕ ਹੈ, ਇਹਦਾ ਕੰਮ ਹੈ ਕਿ ਉਸ ਵਾਰ-ਵਾਰ ਵੱਜਦੇ ਅਲਾਰਮ ਨੂੰ ਬੰਦ ਕਰਨਾ। ਜਦੋਂ ਆਪਾਂ ਸਟ੍ਰੈਸ ਵਿੱਚ ਹੁੰਦੇ ਹਾਂ ਤਾਂ ਦਿਮਾਗ ਆ ਜਿਹੜਾ ਪੈਨਿਕ ਮੋਡ ਦੇ ਵਿੱਚ ਚਲਿਆ ਜਾਂਦਾ ਹੈ। ਡੀਪ ਬਰੀਥਿੰਗ ਕਰਨ ਦੇ ਨਾਲ ਜਿਹੜਾ ਇਹ ਮੋਡ ਆ ਉਹ ਅਲਾਰਮ ਹੈ ਜਿਹੜਾ ਇਹ ਵਾਰ-ਵਾਰ ਵੱਜਦਾ ਹੈ, ਇਹ ਅਲਾਰਮ ਇਸ ਦੇ ਨਾਲ, ਇਸ ਟੈਕਨੀਕ ਦੇ ਨਾਲ ਬੰਦ ਹੋ ਜਾਂਦਾ ਹੈ। ਤੇ ਅਗਲਾ ਸਟੈਪ ਹੈਗਾ ਕਿ ਹੱਥਾਂ ਪੈਰਾਂ ਨੂੰ ਜਾਂ ਤਾਂ ਠੰਡੇ ਪਾਣੀ ਨਾਲ ਧੋ ਲਓ, ਫੇਸ ਨੂੰ ਠੰਡੇ ਪਾਣੀ ਨਾਲ ਧੋ ਲਓ। ਇਹਦੇ ਨਾਲ ਵੀ ਜੋ ਦਿਮਾਗ ਹੈ ਉਹ ਪ੍ਰੈਜ਼ੈਂਟ ਜਿਹੜਾ ਪਲ ਨੇ, ਮੋਮੈਂਟ ਹੈ, ਉਹਦੇ ਵਿੱਚ ਵਾਪਸ ਆ ਜਾਂਦਾ ਤੇ overthinking, ਜਿਹੜੀ ਐਂਜ਼ਾਇਟੀ ਹੋ ਰਹੀ ਹੈ, ਘਬਰਾਹਟ ਹੋ ਰਹੀ ਹੈ, ਉਹਦੇ ਵਿੱਚੋਂ, ਸਟ੍ਰੈਸ ਦੇ ਵਿੱਚੋਂ ਅਸੀਂ ਕੁਝ ਹੀ ਮਿੰਟਾਂ ਦੇ ਵਿੱਚ ਬਾਹਰ ਆ ਸਕਦੇ ਹਾਂ। ਅਗਲਾ ਸਟੈਪ ਹੈ ਵਾਕਿੰਗ ਕਰਨਾ। ਜ਼ਮੀਨ ਤੇ ਜਾਂ ਮਤਲਬ ਫਰਸ਼ ਤੇ, ਘਾਹ ਤੇ ਜਾਂ ਕੱਚੇ ਜਗ੍ਹਾ ਤੇ, ਜਿੱਥੇ ਕੱਚੀ ਜਗ੍ਹਾ ਹੋਵੇ, ਉੱਥੇ ਤੁਸੀਂ ਦਸ ਦਸ ਮਿੰਟ ਦੀ ਜਿਹੜੀ ਵਾਕ ਹੈ ਉਹ ਲੈ ਲਓ। ਇਹਦੇ ਨਾਲ ਵੀ ਦਿਮਾਗ ਨੂੰ ਸਿਗਨਲ ਜਾਂਦਾ ਹੈ ਕਿ ਤੁਸੀਂ ਗਰਾਊਂਡ ਨਾਲ ਜੁੜੇ ਹੋਏ ਹੋ ਤੇ ਤੁਸੀਂ ਸੇਫ ਹੋ, ਸਿਕਿਉਰ ਹੋ, ਤੁਹਾਨੂੰ ਕੋਈ ਡਰ ਨਹੀਂ ਹੈਗਾ। ਉਹ ਵੀ ਚਿੰਤਾ ਮੁਕਤ ਦਿਮਾਗ ਨੂੰ ਇੱਕਦਮ ਕਰ ਦਿੰਦਾ ਹੈ। ਜੇ ਦਿਮਾਗ ਨੂੰ ਚਿੰਤਾ ਹੈ ਭਵਿੱਖ ਦੀ ਜਾਂ ਪਾਸਟ, ਉਹਦੇ ਵਿੱਚੋਂ ਕੱਢਣ ਲਈ ਜੋ ਵਾਕਿੰਗ ਹੈ ਇਹ ਵੀ ਬਹੁਤ ਜ਼ਿਆਦਾ ਮਦਦ ਕਰਦੀ ਹੈ। Object grounding technique. ਜੇ ਕਦੇ ਵੀ ਐਂਜ਼ਾਇਟੀ ਫੀਲ ਹੁੰਦੀ ਆ ਤਾਂ ਆਪਣੇ ਨਾਲ ਕੋਈ ਅਜਿਹੀ ਚੀਜ਼ ਰੱਖੋ, ਕੋਈ ਛੋਟੀ ਮੋਟੀ, ਜਿੱਦਾਂ ਚਾਬੀ ਵੀ ਹੋ ਸਕਦੀ ਆ ਜਾਂ ਕੋਈ ਪੱਥਰ ਛੋਟਾ ਮੋਟਾ ਜਾਂ ਕੋਈ ਵੀ ਚੀਜ਼ ਛੋਟੀ ਮੋਟੀ ਹੋ ਸਕਦੀ ਹੈ ਜਿਹਨੂੰ ਤੁਸੀਂ ਹਮੇਸ਼ਾ ਆਪਣੇ ਨਾਲ ਰੱਖੋ। ਜਦੋਂ ਵੀ ਕਿਤੇ ਵੀ ਐਂਜ਼ਾਇਟੀ ਤੁਹਾਨੂੰ ਮਹਿਸੂਸ ਹੋਵੇ, ਘਬਰਾਹਟ ਮਹਿਸੂਸ ਹੋਵੇ, ਤਾਂ ਉਸ ਚੀਜ਼ ਨੂੰ ਕੱਢਣਾ ਤੇ ਉਹਨੂੰ ਟੱਚ ਕਰਨਾ, ਹੌਲੀ ਹੌਲੀ ਉੱਦਾਂ ਹੀ ਮਹਿਸੂਸ ਕਰਨਾ ਹੈ, ਉਹਦਾ ਟੈਕਸਚਰ ਕੀ ਹੈ, ਹਾਰਡ ਹੈ ਜਾਂ ਨਰਮ ਹੈ, ਉਹਦੇ ਬਾਰੇ ਸੋਚਣਾ, ਉਹਦਾ ਕਲਰ ਕੀ ਹੈ, ਕਿਵੇਂ ਦਾ ਹੈ, ਹੌਲੀ ਹੌਲੀ ਉਹਨੂੰ ਧਿਆਨ ਨਾਲ ਦੇਖਣਾ ਹੈ। ਇਹਦੇ ਨਾਲ ਜਿਹੜਾ ਦਿਮਾਗ ਹੈ ਇੱਕਦਮ ਜਿਹੜਾ ਵਰਤਮਾਨ ਹੈ, ਵਰਤਮਾਨ ਦਾ ਪਲ ਹੈ, ਉਹਦੇ ਵਿੱਚ ਵਾਪਸ ਆ ਜਾਂਦਾ ਹੈ ਤੇ ਐਂਜ਼ਾਇਟੀ ਨੂੰ ਇੱਕਦਮ ਸਟਾਪ ਲੱਗ ਜਾਂਦਾ ਹੈ। ਤੁਸੀਂ ਇੱਕਦਮ ਉਸ ਘਬਰਾਹਟ ਦੇ ਵਿੱਚੋਂ ਵਾਪਸ ਆ ਜਾਂਦੇ ਹੋ। ਇੱਦਾਂ ਕਰਨ ਨਾਲ ਹੁੰਦਾ ਹੈ ਕਿ ਦਿਮਾਗ ਹੈ ਜਿਹੜਾ ਉਹ ਸ਼ਾਂਤ ਹੋ ਜਾਂਦਾ ਹੈ, ਮਨ ਹੌਲਾ ਹੋ ਜਾਂਦਾ ਹੈ ਤੇ ਤੁਸੀਂ ਇੱਕਦਮ ਰਿਲੈਕਸ ਮੂਡ ਦੇ ਵਿੱਚ ਆ ਜਾਂਦੇ ਹੋ। ਜਿਹੜੀਆਂ ਆਪਾਂ ਇਹਨਾਂ ਟੈਕਨੀਕਸ ਦੀ ਗੱਲ ਕੀਤੀ, ਇਹਨਾਂ ਵਿੱਚੋਂ ਕੋਈ ਵੀ ਟੈਕਨੀਕ ਤੁਸੀਂ ਅਪਣਾ ਕੇ ਆਪਦੀ ਘਬਰਾਹਟ ਤੇ ਐਂਜ਼ਾਇਟੀ ਤੇ ਕਾਬੂ ਪਾ ਸਕਦੇ ਹੋ। ਤੇ ਕਿਹੜੀ ਟੈਕਨੀਕ ਤੁਹਾਨੂੰ ਜ਼ਿਆਦਾ ਵਧੀਆ ਲੱਗਦੀ ਹੈ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਜੇ ਵੀਡੀਓ ਤੁਹਾਨੂੰ ਹੈਲਪਫੁਲ ਲੱਗੀ ਹੋਵੇ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਜਲਦੀ ਹੀ ਮਿਲਾਂਗੇ ਆਪਾਂ ਹੋਰ ਨਵੀਂ ਵੀਡੀਓ ਵਿੱਚ। Thank you for watching.